ਕੀ ਲੱਗਦਾ ਸੀ ਇਹ ਮੇਰਾ ਬੇਟਾ ਜੀ ਕੀ ਕਰ ਲੂਗੀ ਜੀ ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਆ ਰਿਹਾ ਹੈ ਕਦੇ ਥਰੋੜਾ ਪਿਆਦਾ ਥਰੋੜਾ ਪਿਆਦਾ ਵੀ ਕੋਈ ਕਿਸ ਨੂੰ ਚੁੱਕ ਕੇ ਲੈ ਕੇ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਉਂਦਾ ਸੀ ਚੰਡੇ ਚੱਕ ਮੈਂ ਉੱਥੋਂ ਦੌੜ ਆਇਆ ਘਰ ਆ ਕੇ ਪੁੱਛਿਆ ਘਰ ਤੇ ਕਹਿੰਦਾ ਨਹੀਂ ਲੱਭਦਾ ਨਹੀਂ ਲੱਭਦਾ ਸਭ ਵੱਲ ਨੂੰ ਢੇਲੀਆਂ ਨੂੰ ਗਏ ਆ ਉੱਤੇ ਰਸਤੇ ਤੇ ਕਹਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਪੋਰੀ ਚ ਪਾਇਆ ਦਾ ਪਤਾ ਨਹੀਂ ਕੋਣ ਕੁੜੀ ਆ ਕਿ ਮੁੰਡਾ ਵਾ ਮੈਂ ਕਿੱਧਰ ਨੂੰ ਗਏ ਕਹਿੰਦੇ ਇੱਧਰ ਨੂੰ ਮੈਂ ਪਤਾ ਕੋਣ ਆ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੋਲੀ ਹੋਲੀ ਫੋਟੋ ਕੱਢੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਅੱਦਾ ਅੱਦਾ ਕਾਲਾ ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ ਸਵੇਰ ਦਾ ਕਾਲਜ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਲਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਕਰਦੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਆ ਆ ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਆ ਇਕੱਲਾ ਆ ਮੇਰਾ ਪੁੱਤਰ ਕਿੰਨੀ ਉਮਰ ਸੀ ਤੇ 18 ਸਾਲ ਦੀ ਹੁਣ ਆਇਆ 18 ਸਾਲਾਂ ਦਾ ਹੁਣ ਪੁਲਿਸ ਆ ਰਹੀ ਕਿੱਥੇ ਤੇ ਪੁਲਿਸ ਆਈ ਆ ਜੀ ਉਹ ਲੱਗੀ ਆ ਕਾਰਵਾਈ ਉਧੋਂ ਦੇ ਲੱਗੇ ਹੋਇਆ ਉਹਨੂੰ ਨਿਦੋਰ ਪੱਜ ਕਰਨ ਦੇ ਆ ਜੀ ਦੇਖਣ ਨਾਲ ਤੇ ਇਨਸਾਫ ਚਾਹੀਦਾ ਪਾਪਾ ਦਿਓ ਜੇ ਪਾਪਾ ਪਹ ਲਸੀ ਹੁੰਦੀ ਹੋ ਜਾ ਵੇਖ ਲੈ ਪੁੱਤ ਨੂੰ ਇੱਕ ਇਨਫਾਰਮੇਸ਼ਨ ਆਈ ਸੀ ਹੁਣੇ ਥੋੜੀ ਦਿਰ ਪਹਿਲਾਂ ਹੀ ਸਾਡੇ ਚੌਂਕੀ ਨਜਾਜ਼ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈੱਡ ਬੋਡੀ ਆ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਾਰੀ ਕਰ ਰਹੇ ਆ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਕਿੰਨੇ ਕੇ ਸਾਲ ਉਮਰ ਹੋਈ ਤੁਹਾਡੇ ਇਹ 18 ਸਾਲ ਦੀ ਐਜ ਆ ਜੀ ਹੋਰ ਕੀ ਅੱਗੇ ਕਰਨਾ ਦਿੱਕੀ ਜੀ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂ ਉਹਨਾਂ ਦੇ ਘਰ ਵਾਲੋਂ ਕੁਝ ਦੱਸਿਆ ਗਿਆ ਜੀ ਕੋਈ ਨਹੀਂ ਹਾਂ ਜੀ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ